ਹੈਲੋ ਦੋਸਤੋ, ਮੈਂ ਵਿੱਕੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਅੱਜ ਦੀ ਜੋ ਆਪਣੀ ਵੀਡੀਓ ਹੈ ਉਹ ਹੈ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਬਾਰੇ ਵੈਰੀ very important MCQ, ਜੋ ਅਕਸਰ ਕੁਝ ਕੁ ਪੇਪਰਾਂ ਵਿੱਚ ਪੁੱਛੇ ਗਏ ਨੇ ਤੇ ਇਹਨਾਂ ਦੇ ਬਹੁਤ ਜ਼ਿਆਦਾ ਚਾਂਸ ਨੇ ਕਿ ਪੇਪਰਾਂ ਵਿੱਚ ਪੁੱਛੇ ਜਾਣ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਦੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਆਪਣਾ ਪਹਿਲਾ ਕੁਐਸਚਨ ਹੈ, ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਦੋਂ ਹੋਇਆ? ਤਾਂ ਆਪਸ਼ਨ ਹੈ 12 ਅਪ੍ਰੈਲ 1780 ਈਸਵੀ, 13 ਨਵੰਬਰ 1700। ਹਾਂਜੀ, ਆਪਣਾ ਪਹਿਲਾ ਕੁਐਸਚਨ ਹੈ, ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਦੋਂ ਹੋਇਆ? ਆਪਸ਼ਨ ਹੈ 12 ਨਵੰਬਰ 1780 ਈਸਵੀ, 13 ਨਵੰਬਰ 1780 ਈਸਵੀ, 15 ਨਵੰਬਰ 1780 ਈਸਵੀ ਜਾਂ 14 ਅਕਤੂਬਰ 1781 ਈਸਵੀ। ਤਾਂ ਇਹਦਾ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, 13 ਨਵੰਬਰ 1780 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਹੋਇਆ ਸੀ ਜੀ, 13 ਨਵੰਬਰ ਨੂੰ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਿੱਥੇ ਹੋਇਆ? ਆਪਸ਼ਨ ਹੈ ਲਾਹੌਰ, ਰਾਜੌਰੀ, ਗੁਜਰਾਂਵਾਲਾ ਜਾਂ ਅੰਮ੍ਰਿਤਸਰ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਗੁਜਰਾਂਵਾਲਾ ਵਿਖੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਹੋਇਆ ਸੀ ਤੇ ਜੋ ਕਿ ਇਹ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਕਿੱਥੇ ਜੀ? ਪਾਕਿਸਤਾਨ ਵਿੱਚ ਹੈ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਕਿਹੜੀ ਮਿਸਲ ਨਾਲ ਸੰਬੰਧ ਰੱਖਦੇ ਸੀ? ਆਪਸ਼ਨ ਹੈ ਭੰਗੀ ਮਿਸਲ, ਫੁਲਕਿਆ ਮਿਸਲ, ਕਨਈਆ ਮਿਸਲ ਜਾਂ ਸ਼ੁਕਰਚੱਕੀਆ ਮਿਸਲ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਮਹਾਰਾਜਾ ਰਣਜੀਤ ਸਿੰਘ ਦਾ ਜਨਮ ਸ਼ੁਕਰਚੱਕੀਆ ਮਿਸਲ ਵਿੱਚ ਹੋਇਆ ਸੀ ਜੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਦਾ ਨਾਮ ਕੀ ਸੀ? ਤੇਜਪਾਨ, ਮਹਾਂ ਸਿੰਘ, ਰਾਮਦੇਵ ਜਾਂ ਬੁੱਧ ਸਿੰਘ? ਤਾਂ ਇਹਦਾ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਬੀ, ਮਹਾਂ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਸਨ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਦਾ ਨਾਮ ਕੀ ਸੀ? ਸਦਾ ਕੌਰ, ਰਾਜ ਕੌਰ, ਸਾਹਿਬ ਕੌਰ ਜਾਂ ਗੰਗਾ ਦੇਵੀ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਰਾਜ ਕੌਰ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਾਤਾ ਜੀ ਸੀ ਤੇ ਇਹ ਫੁਲਕੀਆ ਮਿਸਲ ਨਾਲ ਸੰਬੰਧ ਰੱਖਦੀ ਸੀ, ਫੁਲਕੀਆ ਮਿਸਲ ਨਾਲ ਸੰਬੰਧ ਰੱਖਦੀ ਸੀ ਜੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦਾ ਬਚਪਨ ਦਾ ਨਾਮ ਕੀ ਸੀ? ਆਪਸ਼ਨ ਹੈ ਲਛਮਣ ਦਾਸ, ਚੜਤ, ਮਾਧੋ ਦਾਸ ਜਾਂ ਬੁੱਧ ਸਿੰਘ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਬੁੱਧ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਬਚਪਨ ਦਾ ਨਾਮ ਸੀ ਜੀ।
ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦਾ ਉਪਨਾਮ ਕੀ ਸੀ? ਮਹਾਰਾਜਾ ਰਣਜੀਤ ਸਿੰਘ ਨੂੰ ਹੋਰ ਕਿਹੜੇ ਨਾਂ ਨਾਲ ਵੀ ਜਾਣਿਆ ਜਾਂਦਾ ਸੀ? ਆਪਸ਼ਨ ਹੈ ਸ਼ੇਰੇ ਪੰਜਾਬ, ਸ਼ੇਰੇ ਖਾਲਸਾ, ਖਾਲਸਾ ਸਰਕਾਰ ਜਾਂ ਸਿੱਖਾਂ ਦਾ ਰਾਜਾ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਸੌਰੀ, ਆਪਸ਼ਨ ਏ, ਸ਼ੇਰੇ ਪੰਜਾਬ ਦੇ ਨਾਂ ਨਾਲ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਜਾਣਿਆ ਜਾਂਦਾ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਨਾਮ ਰਣਜੀਤ ਤੋਂ ਕੀ ਭਾਵ ਹੈ? ਆਪਸ਼ਨ ਹੈ ਯੁੱਧ ਜਿੱਤਣ ਵਾਲਾ, ਸ਼ੇਰੇ ਖਾਲਸਾ, ਦਿਲ ਜਿੱਤਣ ਵਾਲਾ ਜਾਂ ਰਾਜ ਜਿੱਤਣ ਵਾਲਾ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਯੁੱਧ ਜਿੱਤਣ ਵਾਲੇ ਦਾ ਨੂੰ ਹੀ ਰਣਜੀਤ ਕਿਹਾ ਜਾਂਦਾ ਹੈ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਦਾ ਨਾਮ ਕੀ ਸੀ? ਆਪਸ਼ਨ ਹੈ ਬੁੱਧ ਸਿੰਘ, ਮਹਾਂ ਸਿੰਘ, ਚੜ੍ਹਤ ਸਿੰਘ ਜਾਂ ਸ਼ੇਰੇ ਸਿੰਘ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਚੜ੍ਹਤ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਨੂੰ ਮਾਈ ਬਲਵੈਨ ਕਿਉਂ ਕਿਹਾ ਜਾਂਦਾ ਸੀ? ਦੁਆਬਾ ਪ੍ਰਦੇਸ਼ ਦੀ ਹੋਣ ਕਰਕੇ, ਮਾਲਵਾ ਪ੍ਰਦੇਸ਼ ਦੀ ਹੋਣ ਕਰਕੇ, ਮਾਝਾ ਪ੍ਰਦੇਸ਼ ਦੀ ਹੋਣ ਕਰਕੇ ਜਾਂ ਲਾਹੌਰ ਦੀ ਹੋਣ ਕਰਕੇ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਮਾਲਵਾ ਪ੍ਰਦੇਸ਼ ਦੀ ਹੋਣ ਕਰਕੇ ਹੀ ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਨੂੰ ਮਾਈ ਬਲਵੈਨ ਕਿਹਾ ਜਾਂਦਾ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੀ ਬਚਪਨ ਵਿੱਚ ਕਿਹੜੀ ਬਿਮਾਰੀ ਕਾਰਨ ਖੱਬੀ ਅੱਖ ਖਰਾਬ ਹੋ ਗਈ ਸੀ? ਆਪਸ਼ਨ ਹੈ ਮੋਤੀਆ ਕਰਕੇ, ਕੈਂਸਰ, ਚੇਚਕ ਜਾਂ ਅਧਰੰਗ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਚੇਚਕ ਦੀ ਬਿਮਾਰੀ ਕਰਕੇ ਹੀ ਮਹਾਰਾਜਾ ਰਣਜੀਤ ਸਿੰਘ ਦੀ ਅੱਖ ਖਰਾਬ ਹੋ ਗਈ ਸੀ ਜੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਭਿਸ਼ੇਕ ਕਦੋਂ ਹੋਇਆ? 1798 ਈਸਵੀ, 1797 ਈਸਵੀ, 1799 ਈਸਵੀ ਜਾਂ 1802 ਈਸਵੀ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, 1897 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਭਿਸ਼ੇਕ ਹੋਇਆ ਜੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਿਲਕ ਕਿੱਥੇ ਹੋਇਆ? ਆਪਸ਼ਨ ਹੈ ਲਾਹੌਰ, ਅੰਮ੍ਰਿਤਸਰ, ਗੁਜਰਾਂਵਾਲਾ ਜਾਂ ਕਾਂਗੜਾ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਗੁਜਰਾਂਵਾਲਾ ਵਿਖੇ ਹੀ ਇਹਨਾਂ ਦਾ ਜੋ ਰਾਜ ਤਿਲਕ ਹੋਇਆ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਪਹਿਲੀ ਲੜਾਈ ਕਿਹੜੀ ਸੀ? ਸੋਦਰਾ ਦੀ ਲੜਾਈ, ਅੰਮ੍ਰਿਤਸਰ ਦੀ ਲੜਾਈ ਜਾਂ ਕਸ਼ਮੀਰ ਦੀ ਲੜਾਈ ਜਾਂ ਕਾਂਗੜਾ ਦੀ ਲੜਾਈ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਸੋਧਰਾ ਦੀ ਲੜਾਈ ਮਹਾਰਾਜਾ ਰਣਜੀਤ ਸਿੰਘ ਦੀ ਪਹਿਲੀ ਲੜਾਈ ਸੀ ਜੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਕਿਸ ਨਾਲ ਹੋਇਆ? ਰਾਜ ਕੌਰ, ਮਹਿਤਾਬ ਕੌਰ, ਸਾਹਿਬ ਕੌਰ ਜਾਂ ਸਦਾ ਕੌਰ? ਤੇ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਮਹਿਤਾਬ ਕੌਰ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਦਾ ਵਿਆਹ ਹੋਇਆ ਸੀ ਤੇ ਇਹ ਗੁਰਬਖਸ਼ ਸਿੰਘ ਤੇ ਸਦਾ ਕੌਰ ਦੀ ਪੁੱਤਰੀ ਸੀ, ਸਦਾ ਕੌਰ ਦੀ ਪੁੱਤਰੀ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਕਿਹੜੀ ਮਿਸਲ ਨਾਲ ਸੰਬੰਧ ਰੱਖਦੀ ਸੀ? ਭੰਗੀ ਮਿਸਲ, ਫੁਲਕਿਆ ਮਿਸਲ, ਸ਼ੁਕਰਚੱਕੀਆ ਮਿਸਲ ਜਾਂ ਕਨਈਆ ਮਿਸਲ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਫੁਲਕਿਆ ਮਿਸਲ ਨਾਲ ਇਹਨਾਂ ਦੀ ਮਾਤਾ ਸੰਬੰਧ ਰੱਖਦੀ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਨੇ ਸਭ ਤੋਂ ਪਹਿਲਾਂ ਕਿਹੜੀ ਮਿਸਲ ਤੇ ਹਮਲਾ ਕੀਤਾ? ਤਾਂ ਆਪਸ਼ਨ ਹੈ ਜੀ ਭੰਗੀ ਮਿਸਲ, ਫੁਲਕਿਆ ਮਿਸਲ, ਸ਼ੁਕਰਚੱਕੀਆ ਮਿਸਲ ਜਾਂ ਕਨਈਆ ਮਿਸਲ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਭੰਗੀ ਮਿਸਲ ਤੇ ਮਹਾਰਾਜਾ ਰਣਜੀਤ ਸਿੰਘ ਨੇ ਸਭ ਤੋਂ ਪਹਿਲਾਂ ਹਮਲਾ ਕੀਤਾ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਭ ਤੋਂ ਸ਼ਕਤੀਸ਼ਾਲੀ ਮਿਸਲ ਕਿਹੜੀ ਸੀ? ਭੰਗੀ ਮਿਸਲ, ਫੁਲਕਿਆ ਮਿਸਲ, ਸ਼ੁਕਰਚੱਕੀਆ ਮਿਸਲ ਜਾਂ ਕਨਈਆ ਮਿਸਲ? ਤੇ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਭੰਗੀ ਮਿਸਲ ਉਸ ਸਮੇਂ ਦੀ ਸਭ ਤੋਂ ਸ਼ਕਤੀਸ਼ਾਲੀ ਮਿਸਲ ਸੀ ਜੀ। ਹਾਂਜੀ, ਅਗਲਾ ਕੁਐਸਚਨ, ਤਿੱਕੜੀ ਦੀ ਸਰਪ੍ਰਸਤੀ ਦਾ ਸਮਾਂ ਕਿਹੜਾ ਸੀ? ਆਪਸ਼ਨ ਹੈ 1791 ਈਸਵੀ ਤੋਂ 1797 ਈਸਵੀ, 1793 ਈਸਵੀ ਤੋਂ 1796 ਈਸਵੀ, 1792 ਈਸਵੀ ਤੋਂ 1797 ਈਸਵੀ ਜਾਂ 1793 ਈਸਵੀ ਤੋਂ 1798 ਈਸਵੀ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, 1792 ਤੋਂ ਲੈ ਕੇ 1797 ਤੱਕ ਤਿੱਕੜੀ ਸਰਪ੍ਰਸਤੀ ਰਹੀ ਸੀ ਜੀ ਤੇ 1797 ਵਿੱਚ ਇਸ ਤਿੱਕੜੀ ਦਾ ਅੰਤ ਹੋ ਗਿਆ ਸੀ ਜੀ। 1797 ਵਿੱਚ ਇਹਨਾਂ ਦਾ ਅੰਤ ਹੋ ਗਿਆ ਸੀ ਜੇ। ਤੇ ਤਿੱਕੜੀ ਦੇ ਤੋਂ ਮਤਲਬ ਕੀ ਹੈ? ਤਿੱਕੜੀ ਦਾ ਮਤਲਬ ਹੈ ਇਹਦੇ ਵਿੱਚ ਤਿੰਨ ਬੰਦੇ ਸੀ ਜੋ ਰਾਜ ਸੰਭਾਲਦੇ ਸੀ। ਇੱਕ ਤਾਂ ਸੀ ਦੀਵਾਨ ਲਖਪਤ ਰਾਏ, ਲਖਪਤ ਰਾਏ, ਤੇ ਇੱਕ ਸੀ ਇਹਨਾਂ ਦੀ ਮਾਤਾ ਰਾਜ ਕੌਰ ਤੇ ਇੱਕ ਇਹਨਾਂ ਦੀ ਸੱਸ ਸੀ ਸਦਾ ਕੌਰ। ਇਹ ਤਿੰਨੇ ਜੋ ਰਾਜ ਹੈ, ਪ੍ਰਸ਼ਾਸਨ ਹੈ, ਇਹ ਸਾਂਭਦੇ ਸੀ ਜੀ ਤੇ 1797 ਵਿੱਚ ਤਿੱਕੜੀ ਸਰਪ੍ਰਸਤਾ ਦਾ ਅੰਤ ਹੋ ਗਿਆ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਭ ਤੋਂ ਵੱਧ ਪ੍ਰਸਿੱਧ ਕਿਹੜੀ ਰਿਆਸਤ ਸੀ? ਕਾਂਗੜਾ, ਅੰਮ੍ਰਿਤਸਰ, ਲਾਹੌਰ ਜਾਂ ਮੁਲਤਾਨ? ਤਾਂ ਉਸ ਸਮੇਂ ਦੀ ਜੋ ਸਭ ਤੋਂ ਪ੍ਰਸਿੱਧ ਰਿਆਸਤ ਕਿਹੜੀ ਸੀ ਜੀ? ਉਹ ਸੀਗੀ ਕਾਂਗੜਾ। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋ ਜਾਊਗਾ ਜੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਤੇ ਕਦੋਂ ਜਿੱਤ ਪ੍ਰਾਪਤ ਕੀਤੀ? 1797 ਈਸਵੀ, 1799 ਈਸਵੀ, 1796 ਈਸਵੀ ਜਾਂ 1805 ਈਸਵੀ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, 1799 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਤੇ ਜਿੱਤ ਪ੍ਰਾਪਤ ਕੀਤੀ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਤੇ ਕਦੋਂ ਜਿੱਤ ਪ੍ਰਾਪਤ ਕੀਤੀ? 1798 ਈਸਵੀ, 1806 ਈਸਵੀ, 1805 ਈਸਵੀ ਜਾਂ 1807 ਈਸਵੀ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, 1805 ਈਸਵੀ ਵਿੱਚ ਅੰਮ੍ਰਿਤਸਰ ਤੇ ਜਿੱਤ ਪ੍ਰਾਪਤ ਕੀਤੀ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਰਾਜਧਾਨੀ ਕਿਸ ਨੂੰ ਬਣਾਇਆ? ਆਪਸ਼ਨ ਹੈ ਗੁਜਰਾਂਵਾਲੀ, ਅੰਮ੍ਰਿਤਸਰ, ਲਾਹੌਰ ਜਾਂ ਕਾਂਗੜਾ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਲਾਹੌਰ ਨੂੰ ਇਹਨਾਂ ਨੇ ਆਪਣੀ ਰਾਜਧਾਨੀ ਬਣਾਇਆ। ਤੇ ਲਾਹੌਰ ਤੋਂ ਪਹਿਲਾਂ ਕਿਹੜੀ ਸੀ ਰਾਜਧਾਨੀ? ਉਹ ਸੀਗੀ ਜੀ ਗੁਜਰਾਂਵਾਲੀ। ਪਹਿਲਾਂ ਗੁਜਰਾਂਵਾਲੀ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਅਫਗਾਨਿਸਤਾਨ ਸ਼ਾਸਕ ਕੌਣ ਸੀ? ਅਹਿਮਦ ਸ਼ਾਹ ਅਬਦਾਲੀ, ਜਹਾਂਗੀਰ, ਸ਼ਾਹ ਜ਼ਮਾਨ ਜਾਂ ਅਬਦੁਲ ਸਮਦ ਖਾਂ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਸ਼ਾਹ ਜ਼ਮਾਨ ਉਸ ਸਮੇਂ ਦਾ ਅਫਗਾਨਿਸਤਾਨ ਦਾ ਸ਼ਾਸਕ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਨੇ ਮਹਾਰਾਜਾ ਦੀ ਉਪਾਧੀ ਕਦੋਂ ਧਾਰਨ ਕੀਤੀ? 1801 ਈਸਵੀ, 1803 ਈਸਵੀ, 1806 ਈਸਵੀ ਜਾਂ 1797 ਈਸਵੀ? ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, 1801 ਈਸਵੀ ਵਿੱਚ ਇਹਨਾਂ ਨੇ ਮਹਾਰਾਜਾ ਦੀ ਉਪਾਧੀ ਧਾਰਨ ਕੀਤੀ ਸੀ। ਹਾਂਜੀ, ਅਗਲਾ ਕੁਐਸਚਨ, ਅੰਮ੍ਰਿਤਸਰ ਦੀ ਲੜਾਈ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕਿਸ ਨੂੰ ਹਰਾਇਆ? ਗੁਰਦਿੱਤਾ ਨੂੰ, ਮਾਈ ਸੁੱਖਾ, ਨਵਾਬ ਮੁਜ਼ੱਫਰ ਖਾਂ ਜਾਂ ਗੁਰਬਖਸ਼? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਮਾਈ ਸੁੱਖਾ ਨੂੰ ਅੰਮ੍ਰਿਤਸਰ ਦੀ ਲੜਾਈ ਵਿੱਚ ਹਰਾਇਆ ਸੀ। ਤੇ ਮਾਈ ਸੁੱਖਾ ਕੌਣ ਸੀ ਜੀ? ਇੱਕ ਵਿਧਵਾ ਸੀ, ਇੱਕ ਵਿਧਵਾ ਸੀ ਜੋ ਆਪਣੇ ਪੁੱਤਰ ਗੁਰਦਿੱਤਾ ਦੇ ਨਾਂ ਤੇ ਰਾਜ ਕਰ ਰਹੀ ਸੀ।
ਠੀਕ ਹੈ ਜੀ। ਤੇ ਇਹ ਲੜਾਈ ਹੋਈ ਸੀ ਅੰਮ੍ਰਿਤਸਰ ਦੀ ਲੜਾਈ 1805 ਈਸਵੀ ਨੂੰ, 1805 ਈਸਵੀ ਨੂੰ ਅੰਮ੍ਰਿਤਸਰ ਦੀ ਲੜਾਈ ਹੋਈ ਸੀ ਜੀ। ਹਾਂਜੀ, ਅਗਲਾ ਕੁਐਸਚਨ, ਪ੍ਰਸਿੱਧ ਜਮਜਮਾ ਤੋਪ ਮਹਾਰਾਜਾ ਰਣਜੀਤ ਸਿੰਘ ਨੂੰ ਕਿਹੜੀ ਲੜਾਈ ਤੋਂ ਪ੍ਰਾਪਤ ਹੋਈ? ਲਾਹੌਰ ਦੀ ਲੜਾਈ, ਮੁਲਤਾਨ ਦੀ ਲੜਾਈ, ਅੰਮ੍ਰਿਤਸਰ ਦੀ ਲੜਾਈ ਜਾਂ ਪਸ਼ਾਵਰ ਦੀ ਲੜਾਈ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਅੰਮ੍ਰਿਤਸਰ ਦੀ ਲੜਾਈ ਤੋਂ ਹੀ ਪ੍ਰਸਿੱਧ ਜਮਜਮਾ ਤੋਪ ਹੈ ਜੋ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਮਿਲੀ ਸੀ ਜੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਨੇ ਗੋਰਖਿਆਂ ਨਾਲ ਕਿਹੜੀ ਲੜਾਈ ਲੜੀ? ਲਾਹੌਰ ਦੀ ਲੜਾਈ, ਕਾਂਗੜਾ ਦੀ ਲੜਾਈ, ਅੰਮ੍ਰਿਤਸਰ ਦੀ ਲੜਾਈ ਜਾਂ ਪਸ਼ਾਵਰ ਦੀ ਲੜਾਈ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਕਾਂਗੜੇ ਦੀ ਲੜਾਈ ਲੜੀ ਗਈ ਸੀ ਜੀ ਗੋਰਖਿਆਂ ਦੇ ਵਿਰੁੱਧ, ਤੇ ਇਹ ਲੜਾਈ 1809 ਈਸਵੀ ਨੂੰ ਲੜੀ ਗਈ ਸੀ। ਕਾਂਗੜੇ ਦਾ ਰਾਜਾ ਸੀ ਸੰਸਾਰ ਚੰਦ। ਸੰਸਾਰ ਚੰਦ, ਇਹਨੇ ਮਹਾਰਾਜਾ ਰਣਜੀਤ ਸਿੰਘ ਤੋਂ ਮਦਦ ਮੰਗੀ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਦਾ ਸਾਥ ਦਿੱਤਾ ਜੀ, ਇਹਨਾਂ ਦਾ ਸਾਥ ਦਿੱਤਾ ਜੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਦੇ ਦੱਖਣੀ ਭਾਗ ਵਿੱਚ ਕਿਸ ਦਾ ਰਾਜ ਸੀ? ਮੁਗਲਾਂ ਦਾ, ਮਰਾਠਿਆਂ ਦਾ, ਗੋਰਖਿਆਂ ਦਾ ਜਾਂ ਅੰਗਰੇਜ਼ਾਂ ਦਾ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਅੰਗਰੇਜ਼ਾਂ ਦਾ ਰਾਜ ਸੀ ਜੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਨੂੰ ਕੋਹੀਨੂਰ ਹੀਰਾ ਇਨਾਮ ਵਜੋਂ ਕਿਸ ਨੇ ਦਿੱਤਾ? ਮਹਾਰਾਣੀ ਜਿੰਦਾ ਕੌਰ, ਮਹਾਰਾਣੀ ਵਿਕਟੋਰੀਆ ਜਾਂ ਇੱਥੇ ਜੀ ਵਫਾ ਆਊਗਾ, ਵਫਾ ਬੇਗਮ, ਜਾਂ ਵਫਾ ਬੇਗਮ ਜਾਂ ਅੰਗਰੇਜ਼। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਵਫਾ ਬੇਗਮ ਨੇ ਇਹ ਹੀਰਾ ਇਨਾਮ ਵਜੋਂ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤਾ ਸੀ। ਹਾਂਜੀ, ਅਗਲਾ ਕੁਐਸਚਨ, ਅਕਾਲੀ ਫੁੱਲਾ ਸਿੰਘ ਕਿਹੜੀ ਲੜਾਈ ਵਿੱਚ ਸ਼ਹੀਦ ਹੋਏ? ਅੰਮ੍ਰਿਤਸਰ ਦੀ ਲੜਾਈ, ਨੌਸ਼ਹਿਰਾ ਦੀ ਲੜਾਈ, ਲਾਹੌਰ ਦੀ ਲੜਾਈ ਜਾਂ ਮੁਲਤਾਨ ਦੀ ਲੜਾਈ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਨੌਸ਼ਹਿਰਾ ਦੀ ਲੜਾਈ ਵਿੱਚ ਅਕਾਲੀ ਫੁੱਲਾ ਸਿੰਘ ਸ਼ਹੀਦ ਹੋਏ ਸੀ ਤੇ ਇਹ ਲੜਾਈ 1823 ਈਸਵੀ ਨੂੰ ਲੜੀ ਗਈ ਸੀ। ਇਸ ਨੂੰ ਟਿੱਬਾ ਟਹਿਰੀ ਦੀ ਲੜਾਈ ਵੀ ਕਿਹਾ ਜਾਂਦਾ ਹੈ, ਟਿੱਬਾ ਟਹਿਰੀ ਦੀ ਲੜਾਈ ਵੀ ਕਿਹਾ ਜਾਂਦਾ ਹੈ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਨੂੰ ਕਿਹੜੇ ਪ੍ਰਦੇਸ਼ ਨੂੰ ਜਿੱਤਣ ਵਿੱਚ ਸਭ ਤੋਂ ਵੱਧ ਸਮਾਂ ਲੱਗਿਆ? ਅੰਮ੍ਰਿਤਸਰ, ਮੁਲਤਾਨ, ਪੇਸ਼ਾਵਰ ਜਾਂ ਲਾਹੌਰ? ਤੇ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਮੁਲਤਾਨ ਨੂੰ ਜਿੱਤਣ ਵਿੱਚ ਸਭ ਤੋਂ ਵੱਧ ਸਮਾਂ ਲੱਗਿਆ ਸੀ ਤੇ ਇਹ 1818 ਵਿੱਚ ਇਸ ਨੂੰ ਜਿੱਤਿਆ ਸੀ, 1818 ਈਸਵੀ ਵਿੱਚ ਜਿੱਤਿਆ ਸੀ ਜੀ। ਤੇ ਇਹ ਜਦੋਂ ਇਹ ਜਿੱਤਿਆ ਗਿਆ ਤਾਂ ਮਹਾਰਾਜਾ ਨੇ ਕਿਹਨੂੰ ਭੇਜਿਆ ਹੋਇਆ ਸੀ? ਤਾਂ ਇਹਨੂੰ ਭੇਜਿਆ ਹੋਇਆ ਸੀ ਦੀਵਾਨ ਚੰਦ ਨੂੰ, ਦੀਵਾਨ ਚੰਦ ਨੇ ਇਸ ਲੜਾਈ ਵਿੱਚ ਖੂਬ ਭੂਮਿਕਾ ਨਿਭਾਈ ਤੇ ਜਿੱਤ ਪ੍ਰਾਪਤ ਕੀਤੀ, ਜਿਸ ਨਾਲ ਮਹਾਰਾਜਾ ਨੇ ਦੀਵਾਨ ਚੰਦ ਨੂੰ ਜ਼ਫਰਨਾਮਾ ਜ਼ਫਰਨਾਮਾ ਸੋਰੀ ਜ਼ਫਰ ਜੰਗ ਦੀ ਉਪਾਧੀ ਦਿੱਤੀ। ਤੇ ਉਸ ਸਮੇਂ ਮੁਲਤਾਨ ਦਾ ਸ਼ਾਸਕ ਕੌਣ ਸੀ? ਮੁਜ਼ੱਫਰ ਖਾਂ, ਮੁਜ਼ੱਫਰ ਖਾਂ ਸੀ ਜੀ। ਹਾਂਜੀ, ਅਗਲਾ ਕੁਐਸਚਨ, ਜਮਰੌਦ ਦੀ ਲੜਾਈ ਕਦੋਂ ਹੋਈ? 1818 ਈਸਵੀ, 1838 ਈਸਵੀ, 1837 ਈਸਵੀ ਜਾਂ 1835 ਈਸਵੀ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, 1837 ਈਸਵੀ ਵਿੱਚ ਜਮਰੌਦ ਦੀ ਲੜਾਈ ਹੋਈ ਸੀ ਤੇ ਇਸ ਵਿੱਚ ਹਰੀ ਸਿੰਘ ਨਲੂਆ ਸ਼ਹੀਦ ਹੋਈ ਸੀ। ਹਰੀ ਸਿੰਘ ਨਲੂਆ ਸ਼ਹੀਦ ਹੋਈ ਸੀ। ਠੀਕ ਹੈ ਜੀ। ਹਾਂਜੀ, ਅਗਲਾ ਕੁਐਸਚਨ, ਜਨਰਲ ਅਲਾਰਡ ਕਿਹੜੇ ਦੇਸ਼ ਦਾ ਰਹਿਣ ਵਾਲਾ ਸੀ? ਫਰਾਂਸ, ਸਪੇਨ, ਇੰਗਲੈਂਡ ਜਾਂ ਆਸਟ੍ਰੇਲੀਆ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਜਨਰਲ ਅਲਾਰਡ ਹੈ ਜੋ ਉਹ ਫਰਾਂਸ ਦਾ ਰਹਿਣ ਵਾਲਾ ਸੀ ਤੇ ਇਹ maharaja ranjit singh ਦੀ ਜੋ ਘੋੜਸਵਾਰੀ ਸੈਨਾ ਸੀ ਉਹਨੂੰ ਸਿਖਲਾਈ ਦਿੰਦਾ ਸੀ ਜੀ, ਘੋੜਸਵਾਰ ਸੈਨਾ ਨੂੰ ਸਿਖਲਾਈ ਦਿੰਦਾ ਸੀ। ਹਾਂਜੀ, ਅਗਲਾ ਕੁਐਸਚਨ, ਅੰਮ੍ਰਿਤਸਰ ਦੀ ਸੰਧੀ ਕਦੋਂ ਹੋਈ? 23 ਅਪ੍ਰੈਲ 1809 ਈਸਵੀ, 22 ਅਪ੍ਰੈਲ 1809 ਈਸਵੀ, 30 ਮਾਰਚ 1807 ਈਸਵੀ ਜਾਂ 25 ਅਪ੍ਰੈਲ 1809 ਈਸਵੀ? ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, 25 ਅਪ੍ਰੈਲ 1809 ਈਸਵੀ ਨੂੰ ਅੰਮ੍ਰਿਤਸਰ ਦੀ ਸੰਧੀ ਹੋਈ ਸੀ ਜੀ। ਹਾਂਜੀ, ਅਗਲਾ ਕੁਐਸਚਨ, ਸਿੰਧ ਦੀ ਸੰਧੀ ਕਦੋਂ ਹੋਈ? 22 ਅਕਤੂਬਰ 1832 ਈਸਵੀ, 22 ਨਵੰਬਰ 1830 ਈਸਵੀ, 26 ਅਕਤੂਬਰ 1831 ਈਸਵੀ ਜਾਂ 25 ਅਪ੍ਰੈਲ 1809 ਈਸਵੀ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, 26 ਅਕਤੂਬਰ 1831 ਈਸਵੀ ਨੂੰ ਸਿੰਧ ਦੀ ਸੰਧੀ ਹੋਈ ਸੀ। ਹਾਂਜੀ, ਅਗਲਾ ਕੁਐਸਚਨ, maharaja ranjit singh ਦੇ ਜੀਵਨ ਦੀ ਆਖਰੀ ਲੜਾਈ ਕਿਹੜੀ ਸੀ? ਜਮਰੌਦ ਦੀ ਲੜਾਈ, ਮੁਲਤਾਨ ਦੀ ਲੜਾਈ, ਕਸ਼ਮੀਰ ਦੀ ਲੜਾਈ ਜਾਂ ਅੰਮ੍ਰਿਤਸਰ ਦੀ ਲੜਾਈ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਜਮਰੌਦ ਦੀ ਲੜਾਈ ਹੈ ਜੋ ਉਹ maharaja ranjit singh ਦੀ ਆਖਰੀ ਲੜਾਈ ਸੀ ਤੇ ਇਹ 1837 ਈਸਵੀ ਵਿੱਚ ਹੋਈ ਸੀ ਜੀ। ਹਾਂਜੀ, ਅਗਲਾ ਕੁਐਸਚਨ, maharaja ranjit singh ਦੇ ਸਮੇਂ ਰਾਜ ਭਾਸ਼ਾ ਕਿਹੜੀ ਸੀ? ਉਰਦੂ, ਫਾਰਸੀ, ਪੰਜਾਬੀ ਜਾਂ ਸੰਸਕ੍ਰਿਤ? ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਫਾਰਸੀ ਭਾਸ਼ਾ ਉਸ ਸਮੇਂ ਰਾਜ ਭਾਸ਼ਾ ਸੀ ਜੀ। ਹਾਂਜੀ, ਅਗਲਾ ਕੁਐਸਚਨ, maharaja ranjit singh ਨੇ ਆਪਣੇ ਰਾਜ ਨੂੰ ਕਿੰਨੇ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ? 4, 5, 7 ਜਾਂ 2? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, maharaja ranjit singh ਨੇ ਆਪਣੇ ਰਾਜ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ। ਇੱਕ ਤਾਂ ਹੈਗਾ ਸੀ ਲਾਹੌਰ, ਮੁਲਤਾਨ, ਕਸ਼ਮੀਰ ਤੇ ਪੇਸ਼ਾਵਰ, ਇਹ ਚਾਰ ਰਾਜ ਹਿੱਸਿਆਂ ਵਿੱਚ ਇਹਨਾਂ ਨੂੰ ਵੰਡਿਆ ਹੋਇਆ ਸੀ। ਹਾਂਜੀ, ਅਗਲਾ ਕੁਐਸਚਨ, ਸੂਬੇ ਦੇ ਪ੍ਰਸ਼ਾਸਨ ਨੂੰ ਚਲਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਸੀ? ਸੇਵਾਦਾਰ, ਰਾਜਾ, ਮੋਜਾ ਜਾਂ ਨਾਜ਼ਿਮ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਜੋ ਸੂਬੇ ਦੇ ਪ੍ਰਸ਼ਾਸਨ ਚਲਾਉਂਦਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ, ਇਹਨੂੰ ਨਾਜ਼ਿਮ ਕਿਹਾ ਜਾਂਦਾ ਸੀ। ਹਾਂਜੀ, ਅਗਲਾ ਕੁਐਸਚਨ, ਕਿਹੜੀ ਪ੍ਰਣਾਲੀ ਸਭ ਤੋਂ ਵੱਧ ਪ੍ਰਸਿੱਧ ਸੀ? ਇਜਾਰਦਾਰੀ ਪ੍ਰਣਾਲੀ, ਜ਼ਬਤ ਪ੍ਰਣਾਲੀ, ਬਟਾਈ ਪ੍ਰਣਾਲੀ ਜਾਂ ਕਣਕੂਤ ਪ੍ਰਣਾਲੀ? ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਬਟਾਈ ਪ੍ਰਣਾਲੀ ਉਸ ਸਮੇਂ ਸਭ ਤੋਂ ਜ਼ਿਆਦਾ ਪ੍ਰਸਿੱਧ ਸੀ ਤੇ ਇਹ ਫਸਲ ਦੀ ਜੋ ਕਰ ਸੀਗਾ ਉਹ ਫਸਲ ਦੀ ਕਟਾਈ ਤੋਂ ਬਾਅਦ ਨਿਰਧਾਰਤ ਹੁੰਦਾ ਸੀ, ਫਸਲ ਦੀ ਕਟਾਈ ਤੋਂ ਬਾਅਦ ਨਿਰਧਾਰਤ ਹੁੰਦਾ ਸੀ ਜੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪ੍ਰਸ਼ਾਸਨ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਸੀ? ਮੋਜਾ, ਨਾਜ਼ਿਮ, ਚੌਕੀਦਾਰ ਜਾਂ ਸੇਵਾਦਾਰ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਮੋਜਾ ਉਸ ਸਮੇਂ ਦੀ ਸਭ ਤੋਂ ਛੋਟੀ ਇਕਾਈ ਸੀ। ਇਹ ਪਿੰਡ ਮੋਜਾ ਉਹਨੂੰ ਕਿਹਾ ਜਾਂਦਾ ਸੀ ਜੋ ਪਿੰਡ ਦਾ ਪ੍ਰਸ਼ਾਸਨ ਸੰਭਾਲਦਾ ਸੀ, ਜਿਵੇਂ ਕਿ ਆਪਾਂ ਸਰਪੰਚ ਕਹਿ ਦਿੰਦੇ ਹਾਂ, ਉਵੇਂ ਉਸ ਸਮੇਂ ਮੋਜਾ ਕਿਹਾ ਜਾਂਦਾ ਸੀ। ਹਾਂਜੀ, ਅਗਲਾ ਕੁਐਸਚਨ, ਅਫੀਮ ਤੇ ਤੰਬਾਕੂ ਦੀ ਫਸਲ ਦੀ ਉਗਰਾਈ ਕਿਹੜੀ ਪ੍ਰਣਾਲੀ ਦੁਆਰਾ ਕੀਤੀ ਜਾਂਦੀ ਸੀ? ਕਣਕੂਤ, ਬਟਾਈ, ਬਿੱਗਾ ਜਾਂ ਜ਼ਬਤ? ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਜ਼ਬਤ ਪ੍ਰਣਾਲੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਵਿੱਚ ਕਿਹੜੀ ਵਿਸ਼ੇਸ਼ ਅਦਾਲਤ ਸਥਾਪਿਤ ਕੀਤੀ? ਅਦਾਲਤੀ ਦੀ ਅਦਾਲਤ, ਅਦਾਲਤ ਆਲਾ, ਅਦਾਲਤ ਏ ਖਾਲਸਾ ਜਾਂ ਅਪੀਲੀ ਅਦਾਲਤ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਅਦਾਲਤ ਏ ਆਲਾ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਆਪਣੇ ਆਪ ਨੂੰ ਕੀ ਅਖਵਾਉਂਦੇ ਸਨ? ਰਣਜੀਤ ਨਗਾਰਾ, ਸਿੰਘ ਸਾਹਿਬ, ਸਰਕਾਰ ਏ ਖਾਲਸਾ ਜਾਂ ਸ਼ੇਰੇ ਖਾਲਸਾ? ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਰਣਜੀਤ ਨਗਾਰਾ ਆਪਣੇ ਆਪ ਨੂੰ ਕਹਾਉਂਦੇ ਜੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਕਦੋਂ ਹੋਈ? 30 ਜੂਨ 1839 ਈਸਵੀ, 25 ਜੂਨ 1839 ਈਸਵੀ, 22 ਅਗਸਤ 1840 ਈਸਵੀ ਜਾਂ 27 ਜੂਨ 1839 ਈਸਵੀ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, 27 ਜੂਨ 1839 ਈਸਵੀ ਨੂੰ ਇਹਨਾਂ ਦੀ ਮੌਤ ਹੋਈ ਸੀ।
ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਆਮਦਨ ਦਾ ਮੁੱਖ ਸਾਧਨ ਕਿਹੜਾ ਸੀ? ਭੂਮੀ ਲਗਾਨ, ਨਜ਼ਰਾਨਾ, ਹਰਜਾਨਾ ਜਾਂ ਅਬਕਾਰੀ ਤੇ ਚੁੰਗੀ ਕਰ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਭੂਮੀ ਲਗਾਨ ਉਸ ਸਮੇਂ ਰਾਜ ਦੀ ਆਮਦਨੀ ਦਾ ਮੁੱਖ ਸਾਧਨ ਸੀ। ਹਾਂਜੀ, ਅਗਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਆਪਣੀ ਸਰਕਾਰ ਨੂੰ ਕੀ ਕਹਿ ਕੇ ਬੁਲਾਉਂਦੇ ਸਨ? ਸਰਕਾਰ-ਏ ਹਿੰਦ, ਸ਼ੇਰੇ ਪੰਜਾਬ, ਸਰਕਾਰ-ਏ ਖਾਲਸਾ ਜਾਂ ਸਰਕਾਰ-ਏ ਪਾਕ? ਤੇ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਸਰਕਾਰ-ਏ ਖਾਲਸਾ ਕਹਿ ਕੇ ਬੁਲਾਉਂਦੇ ਸਨ ਜੀ। ਤਾਂ ਦੋਸਤੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਜੋ ਅਕਸਰ ਪੇਪਰਾਂ ਵਿੱਚ ਪੁੱਛੇ ਜਾਂਦੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜਰੂਰ ਕਰ ਦਿਓ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।